ਹਾਂਜੀ ਦੋਸਤੋ, JRC live TV YouTube channel ਤੇ ਸਾਰਿਆਂ ਦਾ ਸਵਾਗਤ ਹੈ। ਇੰਡੀਆ ਆਸਟ੍ਰੇਲੀਆ ਟੈਸਟ ਸੀਰੀਜ਼ ਚੱਲ ਰਹੀ ਆ। ਪਹਿਲਾ ਟੈਸਟ ਜਿਹੜਾ ਇੰਡੀਆ ਨੇ ਜਿੱਤਿਆ ਸੀ, ਆਪਾਂ ਦੇਖਿਆ। ਦੂਜਾ ਟੈਸਟ ਆਸਟ੍ਰੇਲੀਆ ਨੇ ਜਿੱਤਿਆ, ਤੀਜਾ ਬਾਰਿਸ਼ ਕਰਕੇ ਡਰਾ ਹੋ ਗਿਆ ਤੇ ਚੌਥਾ ਟੈਸਟ ਚੱਲ ਰਿਹਾ, ਇੱਕ ਟੈਸਟ ਜਿਹੜਾ ਹੋਰ ਆਉਣਾ। ਸਾਡੇ ਨਾਲ ਨੇ ਦਰਸ਼ਨ ਜੀ, ਇਹ ਕ੍ਰਿਕਟ ਨੂੰ ਬਹੁਤ ਪਸੰਦ ਕਰਦੇ ਆ, ਦੇਖਦੇ ਆ। ਇਹਨਾਂ ਦੀ ਫੇਵਰਟ ਗੇਮ ਆ ਕ੍ਰਿਕਟ, ਭਾਵੇਂ ਟੈਸਟ ਮੈਚ ਹੋਵੇ, ਭਾਵੇਂ T20 ਹੋਵੇ, ਇਹ ਸਾਰੀ ਕ੍ਰਿਕਟ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਪਰ ਅੱਜ ਅਸੀਂ ਦੋਨੇ ਇਕੱਠੇ ਬੈਠੇ ਮੈਚ ਦੇਖ ਰਹੇ ਸੀ ਤੇ ਅੱਜ ਵਿਰਾਟ ਕੋਹਲੀ ਨੇ ਵੀ ਬਹੁਤ ਬੜੀ ਗਲਤੀ ਕਰੀ ਹੈ, ਜਿਹੜਾ ਜੈਸਵਾਲ ਨੂੰ ਉਹਨੇ ਰਨ ਆਊਟ ਕਰਾਇਆ। ਆਪਾਂ ਸਿੱਧੀ ਗਲਤੀ ਕਹਾਂਗੇ, ਫਿਰ ਬਾਅਦ ਚੋਂ ਕਹਿ ਦਿੰਦੇ ਸਾਨੂੰ ਸੁਣਦਾ ਨਹੀਂ, ਕਾਲ ਨਹੀਂ ਆਈ, ਹੈ ਨਾ। ਜੈਸਵਾਲ ਵਧੀਆ ਰਨ ਬਣਾ ਰਿਹਾ ਤਾਂ 82 ਪਰ, ਹਰ ਤੁਹਾਨੂੰ ਪਤਾ ਹੀ ਹੈ, ਜਦ ਜੈਸਵਾਲ ਖੜ ਜਾਵੇ ਇੰਡੀਆ ਫਿਰ ਮੈਚ ਜਿੱਤਦਾ ਵੀ ਹੈ। ਤੇ ਸਭ ਤੋਂ ਬੜੀ ਗਲਤੀ ਆਪਾਂ ਇਹ ਵੀ ਕਹਾਂਗੇ, ਦਰਸ਼ਨ ਜੀ ਦੱਸੋ ਵੀ ਸ਼ੁਭਮਨ ਗਿੱਲ ਵਧੀਆ ਜਾਂ ਰੋਹਿਤ ਸ਼ਰਮਾ ਵਧੀਆ?
ਸ਼ੁਭਮਨ ਗਿੱਲ ਵਧੀਆ ਪਲੇਅਰ ਹੈ।
ਇਹ ਸ਼ੁਭਮਨ ਗਿੱਲ ਤਾਂ ਵਧੀਆ, ਫਿਰ ਉਹਨੂੰ ਅੱਜ ਕੱਢਿਆ ਕਾਹਤੇ ਟੀਮ ਚੋਂ?
ਇਹਨਾਂ ਦੇ ਆਪਣੇ ਪੈਸੇ ਖਤਮ ਹੁੰਦੇ ਜੀ, ਆਪ ਕਪਤਾਨ ਨਿਕਲ ਨਹੀਂ ਸਕਦਾ ਬਾਹਰ।
ਮੈਨੂੰ ਇਹ ਦੱਸੋ ਵੀ ਜਿਹੜਾ ਰੋਹਿਤ ਸ਼ਰਮਾ ਹੈ, ਹੈ ਤਾਂ ਭਾਰਤ ਦਾ ਕੈਪਟਨ ਆ, ਕਿੰਨੀ ਇਨਿੰਗਾਂ ਹੋ ਗਈ ਜਿਹੜੇ ਟੈਸਟ ਹੋ ਕੇ ਹਟੇ ਆ ਤੇ ਕਿੰਨੇ ਰਨ ਵੱਧ ਤੋਂ ਵੱਧ ਉਹ ਦੱਸ ਦਿਓ ਮੈਨੂੰ।
ਨਾ, ਮੈਂ ਕਹਿੰਦਾ ਘੱਟੋ 10-15 ਇਨਿੰਗਾਂ ਹੋ ਗਈਆਂ, ਇਹ 'ਚ ਇਹਨੇ ਕਦੇ ਰਨ ਨਹੀਂ ਬਣਾਏ, ਕਦੇ 5, ਕਦੇ 7, ਕਦੇ 0।
ਜਿਹੜੀ 10 ਇਨਿੰਗਾਂ 'ਚ ਇਹਨਾਂ ਦਾ 100 ਰਨ ਹੋ ਗਿਆ ਹੋਊਗਾ।
ਮੰਨਣ ਨਹੀਂ ਲੱਗਦਾ।
ਦੇਖੋ ਜੀ, ਭਾਰਤ ਦਾ ਕਪਤਾਨ ਹੋਵੇ, ਆਪਾਂ ਦੇਖਿਆ ਹੀ ਆ ਯੁਵਰਾਜ ਸਿੰਘ ਦੀ ਜ਼ਿੰਦਗੀ ਕਿਸ ਤਰ੍ਹਾਂ ਕ੍ਰਿਕਟ 'ਚੋਂ ਮਤਲਬ ਖਤਮ ਕਰੀ ਹੈ ਇਹਨਾਂ ਨੇ, ਵੱਡੇ ਵਿਦਵਾਨਾਂ ਨੇ। ਵਰਿੰਦਰ ਸਹਿਵਾਗ ਹੋਣੀ ਕਿੰਨੇ ਵਧੀਆ ਖੇਡਦੇ ਤੇ ਨਾ, ਪਤਾ ਨਹੀਂ ਲੱਗਿਆ ਕਿੱਧਰ ਨੂੰ ਲੋਪ ਹੋ ਗਏ ਨਾ। ਪਰ ਰੋਹਿਤ
ਇਹਦਾ ਦੂਜਿਆਂ ਦਾ ਕੈਰੀਅਰ ਖਤਮ ਕਰਨ ਲੱਗਿਆ ਵਾ ਉਹ, ਬਸ ਹੋਰ ਕੁਝ ਨਹੀਂ ਹੈ। ਤੇ ਨਹੀਂ ਖੇਲ ਹੁੰਦਾ, ਤੂੰ ਕਪਤਾਨੀ ਛੱਡ, ਤੂੰ ਕਿਸੇ ਨੂੰ ਖੇਲਣ ਦੇ ਚੰਗੇ ਪਲੇਅਰ ਨੂੰ। ਬਸ ਆਪਣੇ ਪੈਸੇ ਵੀ ਦੇਖਣੇ ਹੁੰਦੇ ਇਹਨਾਂ ਨੇ, ਸਭ ਨੂੰ ਪੈਸੇ ਤੱਕ ਮਤਲਬ ਹੈ।
ਨਹੀਂ, ਵਿਰਾਟ ਕੋਹਲੀ ਨੂੰ ਚਾਹੀਦਾ ਨਹੀਂ ਤਾਂ ਵੀ ਅੱਜ ਜੈਸਵਾਲ ਇੰਨਾ ਵਧੀਆ ਖੇਡ ਰਿਹਾ, ਜਦ ਉਹ ਰਨ ਲਈ ਭੱਜਿਆ ਤਾਂ ਉਹਨੇ ਪਹਿਲਾਂ ਜੈਸਵਾਲ ਵੱਲ ਦੇਖਿਆ, ਜੈਸਵਾਲ ਦੇ ਬਾਅਦ ਫਿਰ ਉਹਨੇ ਉੱਧਰ ਨੂੰ ਦੇਖਿਆ ਜਿੱਧਰ ਨੂੰ ਬਾਲ ਜਾਂਦੀ ਹੈ ਨਾ, ਫਿਰ ਦੇਖਿਆ ਵੀ ਉੱਧਰ ਪਹੁੰਚ ਨਹੀਂ ਹੋਣਾ, ਫਿਰ ਆਪਣਾ ਖੜਾ ਰਿਹਾ। ਉਹਦੇ ਬਾਰੇ ਕਿਆ ਕਹਿਣਾ ਤੁਹਾਡਾ?
ਉਹ ਤਾਂ ਚੱਲ ਇੱਕ ਗਲਤੀ ਤਾਂ ਅਲੱਗ ਚੀਜ਼ ਹੈ, ਇੱਕ ਬੰਦਾ ਰਨ ਨਹੀਂ ਬਣਾਉਂਦਾ, ਉਹ ਪਰਮਾਨੈਂਟ ਕਪਤਾਨ ਬਣਾ ਰੱਖਿਆ ਇਹਨਾਂ ਨੇ।
ਘੁੰਮ ਘੁਮਾ ਕੇ ਵਿਰਾਟ ਕੋਹਲੀ ਦਾ ਫੈਨ ਆ ਇਹ, ਵਿਰਾਟ ਕੋਹਲੀ ਨੂੰ ਮਾੜਾ ਕਹਿੰਦਾ, ਪਰ ਅਸੀਂ ਵਿਰਾਟ ਕੋਹਲੀ ਨੂੰ ਅੱਜ ਮਾੜਾ ਤਾਂ ਕਹਿੰਦੇ ਆ ਵੀ ਵਿਰਾਟ ਕੋਹਲੀ ਨੂੰ ਵੀ ਚਾਹੀਦਾ ਤਾਂ ਵੀ ਯਾਰ ਟੈਸਟ ਮੈਚ ਚੱਲ ਰਿਹਾ ਹਨਾ, ਵੀ ਜੈਸਵਾਲ ਵਧੀਆ ਖੇਡ ਰਿਹਾ ਹੈ, ਤਕਰੀਬਨ 44 ਰਨ ਚੌਕਿਆਂ ਦੇ ਉਹਦੇ 11 ਚੌਕ 44, ਇੱਕ ਛੱਕਾ ਵੀ ਉਹਨੇ ਮਾਰਿਆ 50 ਰਨ ਤੇ, ਠੀਕ ਆ, ਉਹਦੇ ਇਸ ਤਰ੍ਹਾਂ ਹੀ ਚੌਕੇ ਛੱਕਿਆਂ ਦੇ ਹੋ ਗਏ ਤੇ ਰਨ 82 ਪਰ ਖੇਡ ਰਿਹਾ ਤੇ ਰਨ ਆਊਟ ਦਾ ਕਾਰਨ ਜਿਹੜਾ ਅੱਜ ਵਿਰਾਟ ਕੋਹਲੀ ਬਣਿਆ। ਪਰ ਦਰਸ਼ਨ ਜੀ ਦਾ ਜਿਹੜਾ
ਇਸ ਟਾਈਮ ਟੀਮ 10 ਪਲੇਅਰ ਨਾਲ ਖੇਲਦੀ, ਇੱਕ ਕਪਤਾਨ ਤਾਂ ਇੱਕ ਧੱਕੇ ਨਾਲ ਬਣਾ ਕੇ ਉਹਨੂੰ ਬਸ ਕਾਹਦੀ ਕਪਤਾਨੀ, ਤੂੰ ਬਾਲ ਵਿਕਟਾਂ ਉਹਨੇ ਲੈਣੀਆਂ, ਰੌਲਾ ਇਹਦਾ ਪਾਈ ਨੇ, ਕਪਤਾਨ ਨੇ ਲਾਤਾ ਲਈ ਇਹਨੇ ਕਰਤਾ, ਉਹ ਬੇਵਕੂਫੀ ਬਣਾਉਂਦੇ ਆ ਸਾਲੇ ਨੂੰ।
ਨਹੀਂ, ਬੋਲਰਾਂ ਦੇ ਬਾਰੇ ਦਰਸ਼ਨ ਜੀ
ਜਦ ਨਹੀਂ ਚੱਲਦਾ ਉਹਨੂੰ ਕਪਤਾਨੀ ਕਾ, ਤਾਂ ਪਲੇਅਰ ਬਣਾਉਣ ਦੇ ਇਸ ਟਾਈਮ ਖੇਲਣ ਦੇ ਲਾਇਕ ਵੀ ਹੈ ਨਹੀਂ, ਜਿਸ ਤਰ੍ਹਾਂ ਦੀ ਇਹ ਬੈਟਿੰਗ ਕਰ ਰਿਹਾ।
ਜਿਹੜੀ ਲੋਕਾਂ ਦੇ ਦਿਲਾਂ ਤੋਂ ਉਤਰਦਾ ਜਾ ਰਿਹਾ ਰੋਹਿਤ ਸ਼ਰਮਾ।
ਉਹਨੂੰ ਆ ਖਤਮ ਖਤਮ ਹੈ ਬਸ।
ਰਨ ਦਾ ਰਿਕਾਰਡ ਤਾਂ ਉਹਦੇ ਬਹੁਤ ਵੱਡੇ ਆ ਜਿਹੜੇ ਟੁੱਟਣੇ ਨਹੀਂ ਕਿਸੇ ਤੋਂ, ਜਿਹੜੇ ਉਹਨੇ ਵਨਡੇ 'ਚ ਬਣਾਏ ਆ।
ਪਰ ਲੋਕਾਂ ਦੇ ਮਨਾਂ ਤੋਂ ਜਿਹੜਾ ਉਤਰਦਾ ਜਾ ਰਿਹਾ ਹੈ, ਜੇ ਗੱਲ ਕਰੀਏ ਸਾਰੇ ਹਿੰਦੁਸਤਾਨੀ।
ਕਿਉਂਕਿ ਹੁਣ ਆਪ ਛੱਡ ਨਹੀਂ ਜਿਹੜਾ, ਧੱਕੇ ਨਾਲ ਇਹਨਾਂ ਨੂੰ ਕੱਢਣਾ ਪੈਂਦਾ ਹੈ। ਇੰਡੀਆ ਦੀ ਟੀਮ 'ਚ ਆਹੀ ਖਾਸੀਅਤ
ਤੁਹਾਨੂੰ ਚਾਹੀਦਾ ਵੀ ਅੱਜ ਦੀ ਟੀਮ 'ਚ ਸ਼ੁਭਮਨ ਗਿੱਲ ਹੋਣਾ ਜ਼ਰੂਰੀ ਸੀ।
ਹਾਂ, ਉਹਦੀ ਜਗ੍ਹਾ ਚਾਹੇ ਹੋਰ ਵੀ ਇੱਕ ਰੋਹਿਤ ਸ਼ਰਮਾ ਦੀ ਜਗ੍ਹਾ ਕੋਈ ਵੀ ਖੇਲ ਲਾ, ਬਸ ਹੁਣ ਕਪਤਾਨ ਆ, ਕੱਢ ਨਹੀਂ ਸਕਦੇ ਇਹਨੂੰ ਬਾਹਰ, ਬਸ ਮੇਨ ਦਿੱਕਤ ਆ।
ਸਾਡੇ ਦਰਸ਼ਨ ਜੀ ਦਾ ਕਹਿਣਾ ਵੀ ਇੰਡੀਆ ਦੀ ਟੀਮ 10 ਪਲੇਅਰਾਂ ਨਾਲ ਖੇਡ ਰਹੀ ਆ, ਵੀ 11ਵਾਂ ਪਲੇਅਰ ਤਾਂ ਕਿਸੇ ਗਿਣਤੀ 'ਚ ਨਹੀਂ ਹੈਗਾ। ਤੇ ਦਰਸ਼ਨ ਜੀ, ਇਹ ਵੀ ਦੱਸੋ ਵੀ ਜਿਹੜੇ ਬੌਲਰ ਪਾਏ ਹੋਏ, ਇੱਕ ਬੂਮਰਾ ਪਰ ਸਾਰਿਆਂ ਨੂੰ ਆਸ ਹੁੰਦੀ ਵੀ ਉਹੀ ਵਿਕਟ ਕੱਢੂਗਾ, ਜਿਹੜੇ ਬਾਕੀ ਬੌਲਰ ਆ ਫਿਰ ਉਹਨਾਂ ਬਾਰੇ ਤੁਹਾਨੂੰ ਕਹਿਣਾ ਚਾਹੀਦਾ। ਅਰਸ਼ਦੀਪ ਕਿੰਨਾ ਵਧੀਆ ਖੇਡ ਰਿਹਾ ਨਾ, ਚਲੋ ਰਨ ਉਹਨੂੰ ਪੈ ਜਾਂਦੇ ਆ ਪਰ ਵਿਕਟਾਂ ਜ਼ਰੂਰ ਕੱਢਦਾ ਉਹ। ਤੁਹਾਡੇ ਹਿਸਾਬ ਨਾਲ ਬੌਲਰ ਠੀਕ ਆ ਵੀ ਇਹਨਾਂ ਬੌਲਰ ਵੀ ਚੇਂਜ ਕਰਨੇ ਚਾਹੀਦੇ ਆ?
ਬੋਲਰ ਤਾਂ ਕੁਛ ਹੱਦ ਤੱਕ ਠੀਕ ਵੀ ਆ, ਨਵੇਂ ਆ, ਪਹਿਲੀ ਵਾਰ ਖੇਲ ਰਹੇ ਆ ਉੱਥੇ, ਤਕਨੀਕ ਚੱਲ ਹੌਲੀ ਹੌਲੀ ਸਿੱਖ ਜਾਣਗੇ। ਬੋਲਰ ਤਾਂ ਮਾੜੇ ਨਹੀਂ ਹੈ।
ਤੇ ਜਿਹੜਾ ਅੱਜ ਦੇ ਮੈਚ ਫੈਸਲਾ ਲਿਆ, ਉਹਨੂੰ ਆਕਾਸ਼ਦੀਪ ਨੂੰ ਉੱਪਰ ਬੈਟਿੰਗ ਕਰਾਈ, ਤੁਹਾਡੀ ਹਿਸਾਬ ਨਾਲ ਉਹਨੂੰ ਕਿਹਨੇ ਭੇਜਣਾ ਚਾਹੀਦਾ ਸੀ ਬੈਟਿੰਗ ਕਰਨ ਲਈ, ਜਿੱਦਾਂ ਇੱਕ ਦੋ ਓਵਰ ਵੱਜਦੇ ਸੀ?
ਜੇ ਤਾਂ ਬੁਮਰਾਹ ਆ ਜਾਂਦਾ ਵਧੀਆ ਤਾਂ।
ਤੇ ਆਪਾਂ ਤਕਰੀਬਨ ਮੇਰੇ ਹਿਸਾਬ ਨਾਲ 3-4 ਓਵਰਾਂ ਦੇ ਵਿੱਚ ਤਿੰਨ ਵਿਕਟਾਂ ਗਵਾ ਲਈਆਂ ਨਾ, ਨਹੀਂ ਆਪਣਾ ਅੱਜ ਸਕੋਰ ਆ, ਜਿੰਨੇ ਵੀ ਰਨ ਟੋਟਲ ਬਣੇ ਆ, ਦੋ ਵਿਕਟਾਂ ਪਰ ਹੋਣੇ ਸੀ ਉਹ।
ਜੇ ਰਨ ਆਊਟ ਨਾ ਹੁੰਦਾ, ਹੋ ਸਕਦਾ ਦੋ ਹੀ ਵਿਕਟਾਂ ਹੁੰਦੀਆਂ।
ਹਾਂ, ਜੇ ਅੱਜ ਰਨ ਆਊਟ ਕਹਿੰਦੇ ਨਾ ਹੁੰਦਾ ਜੈਸਵਾਲ ਤਾਂ ਦੋ ਹੀ ਵਿਕਟਾਂ ਪਰ ਹੋਣੇ ਦੇ ਤੇ ਇੰਡੀਆ ਦੀ ਜਿਹੜੀ ਸਥਿਤੀ ਬਹੁਤ ਜ਼ਿਆਦਾ ਵਧੀਆ ਹੋਣੀ ਸੀ।
ਹੁਣ ਉਨੀ ਓ ਮਾੜੀ ਹੈ।
ਹਾਂ, ਉਨੀ ਓ ਮਾੜੀ ਹੁਣ। ਇਹ ਕੀ ਲੱਗਦਾ ਤੁਹਾਨੂੰ, ਇਹ ਟੈਸਟ ਮੈਚ ਦਾ ਰਿਜ਼ਲਟ ਕੀ ਹੋਵੇਗਾ?
ਕੁਝ ਵੀ ਹੋ ਸਕਦਾ, ਗੱਲ ਇਹ ਤਾਂ ਕੱਲ੍ਹ ਪਰ ਡਿਪੈਂਡ ਹੈ ਕਿ
ਯਾਨੀ ਕੱਲ੍ਹ ਦੇ ਦਿਨ 'ਚ ਫੈਸਲਾ ਹੋ ਜਾਊਗਾ ਵੀ ਮੈਚ ਕਿਹਦੇ ਪਾਸੇ ਜਾ ਰਿਹਾ।
ਹਾਂ, ਦੋ ਸੈਸ਼ਨ ਖੇਲ ਕੇ ਫਿਰ ਡਰਾ ਵੀ ਹੋ ਜਾਊਗਾ।
ਜੇ ਇੰਡੀਆ ਦੋ ਸੈਸ਼ਨ ਕੱਲ੍ਹ ਦੇ ਖੇਡ ਜਾਂਦਾ ਤਾਂ ਮੈਚ ਬਚ ਸਕਦਾ।
ਹਾਂ।
ਸੋ ਮੈਂ ਬੇਨਤੀ ਕਰਦਾ ਜਿਹੜਾ ਗੌਤਮ ਗੰਭੀਰ ਜੀ ਤੇ ਰੋਹਿਤ ਸ਼ਰਮਾ ਜੀ, ਜਰੂਰ ਸਾਡੇ ਦਰਸ਼ਨ ਜੀ ਦੇ ਵੱਲ ਤੁਸੀਂ ਸੁਣਿਆ ਕਰੋ, ਇਹ ਤੁਹਾਡੇ ਬਹੁਤ ਬੜੇ ਫੈਨ ਆ ਨਾ। ਪਰ ਜਿਹੜੇ ਕ੍ਰਿਕਟ ਕੰਟਰੋਲ ਬੋਰਡ ਨੂੰ ਵੀ ਬੇਨਤੀ ਕਰ ਦੋ ਵੀ ਰੋਹਿਤ ਸ਼ਰਮਾ ਨੂੰ ਹੁਣ ਸੰਨਿਆਸ ਲੈਣ ਦਾ ਜਿਹੜਾ ਟਾਈਮ ਆ ਚੁੱਕਿਆ ਨਾ ਉਹਨਾਂ ਦਾ।
ਉਹਨੂੰ ਤਾਂ ਧੱਕੇ ਨਾਲ ਕੱਢਣਾ ਪੈਣਾ, ਉਹਨੇ ਕਿੱਥੇ ਨਿਕਲਣਾ ਆਪਣੇ ਆਪ।
ਅੱਛਾ, ਧੱਕੇ ਨਾਲ ਹੀ ਕੱਢਣਾ ਪੈਣਾ। ਵਿਰਾਟ ਤਾਂ ਚਲੋ ਵਧੀਆ ਖੇਡ ਰਿਹਾ ਹਾਲੇ ਵੀ ਨਾ, ਵਰਲਡ ਕੱਪ ਵੀ ਚਲੋ ਨਿਰਾਸ਼ਾਜਨਕ ਪ੍ਰਦਰਸ਼ਨ ਕਰਿਆ ਸੀ, ਪਰ ਫਿਰ ਵੀ ਰਨ ਵਿੱਚ ਨੂੰ ਮਾਰ ਜਾਂਦਾ। ਸੀਨੀਅਰ ਆ, ਜੂਨੀਅਰ ਨੂੰ ਵੀ ਮੌਕੇ ਮਿਲ ਰਹੇ ਆ, ਸੀਨੀਅਰ ਥੋੜ੍ਹੀ ਆਪਣੀ ਕਰਦੇ ਆ ਵੀ ਅਸੀਂ ਕਾਹਨੂੰ ਜੂਨੀਅਰਾਂ ਨੂੰ ਰਨ ਜ਼ਿਆਦਾ ਬਣਾ ਦਈਏ। ਵੀ ਅੱਜ ਜੇ ਤੂੰ ਕੋੜੀਆ ਮੰਨ ਲਾ ਇੱਕ ਤਰ੍ਹਾਂ ਦਾ ਭੱਜੇ ਲੈਂਦਾ ਹੈ ਨਾ, ਜੈਸਵਾਲ ਨੂੰ ਬਚਾ ਲੈਂਦਾ, ਤਾਂ ਅੱਜ ਇੰਡੀਆ ਦੀ ਸਥਿਤੀ ਥੋੜ੍ਹੀ ਹੋਰ ਹੋਣੀ ਸੀ। ਸੋ ਅਸੀਂ ਆਸ਼ਾ ਕਰਦੇ ਹਾਂ ਕਿ ਟੈਸਟ ਮੈਚ ਆਸਟ੍ਰੇਲੀਆ ਦੇ ਵਿੱਚ ਜਿਹੜੀ ਸੀਰੀਜ਼ ਚੱਲ ਰਹੀ ਹੈ, ਵੱਡੀ ਟੈਸਟ ਸੀਰੀਜ਼ ਹੁੰਦੀ ਹੈ, ਕਿਉਂਕਿ ਆਸਟ੍ਰੇਲੀਆ ਵੀ ਟੌਪ ਦੀਆਂ ਟੀਮਾਂ 'ਚ ਆਉਂਦੀ ਆ, ਰੈਂਕ 1 ਆ, ਤੇ ਆਪਣੀ ਭਾਰਤ ਦੀ ਟੀਮ ਵੀ ਹੌਸਲੇ ਬੁਲੰਦ ਆ। ਅਸੀਂ ਆਸ ਕਰਦੇ ਹਾਂ ਇਹ ਟੈਸਟ ਮੈਚ ਵੀ ਜਿਹੜਾ ਇਸ ਸਥਿਤੀ ਦੇ ਵਿੱਚ ਵੀ ਸਾਡਾ ਭਾਰਤ ਜਿੱਤੇ, ਕਿਉਂਕਿ ਅਸੀਂ ਹਿੰਦੁਸਤਾਨੀ ਆ, ਅਸੀਂ ਹਿੰਦੁਸਤਾਨ ਦੀ ਸੋਚਣੀ ਹੁੰਦੀ ਆ। ਤੇ ਜ਼ਰੂਰ ਅਸੀਂ ਆਸ ਕਰਦੇ ਹਾਂ। ਗੌਤਮ ਗੰਭੀਰ ਹੋਣਾਂ ਨੂੰ ਵੀ ਬੇਨਤੀ ਹੈ, ਥੋੜ੍ਹੇ ਫੈਸਲੇ ਸੋਚ ਸਮਝ ਕੇ ਲਿਆ ਕਰੋ ਨਾ। ਆਕਾਸ਼ਦੀਪ ਦੀ ਜਗ੍ਹਾ ਜੇ ਤੁਸੀਂ ਬੁਮਰਾ ਭੇਜ ਦਿੰਦੇ ਆ ਨਾ, ਤਾਂ ਸ਼ਾਇਦ ਵੀ ਇੱਕ ਦੋ ਵਿਕਟਾਂ ਹੋਰ ਘੱਟ ਹੁੰਦੀਆਂ। ਤੇ ਮੈਂ ਵਿਰਾਟ ਕੋਹਲੀ ਨੂੰ ਵੀ ਕਹੂੰਗਾ ਹੁਣ ਤੁਸੀਂ ਵੀ ਆਪਣਾ ਘਰ ਬੈਠੋ, ਹੋਰ ਜਿਹੜੇ ਯੂਥ ਆ ਉਹਨਾਂ ਨੂੰ ਮੌਕਾ ਦਿਓ। ਤੇ ਕੋਈ ਗਲਤੀ ਗੁਸਤਾਖੀ ਹੋਵੇ ਤਾਂ ਸਾਨੂੰ ਮਾਫ ਕਰਿਓ। ਅਸੀਂ ਤਾਂ ਇੱਕ ਕ੍ਰਿਕਟ ਪ੍ਰੇਮੀ ਆ, ਵੈਸੇ ਬੈਠੇ ਰਾਏ ਕਰ ਰਹੇ ਸੀ, ਮੈਂ ਕਿਹਾ ਚਲੋ ਸਾਂਝੀ ਕੀਤੀ ਜਾਵੇ ਪੋਸਟ। ਸੋ ਬਹੁਤ ਬਹੁਤ ਧੰਨਵਾਦ ਜੀ, ਸਾਡੀਆਂ ਗੱਲਾਂ ਵਧੀਆ ਲੱਗੀਆਂ ਜਰੂਰ ਸ਼ੇਅਰ ਕਰ ਦਿਓ। ਐਸੇ ਤਰ੍ਹਾਂ ਤੁਸੀਂ JRC live TV YouTube channel ਅਤੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ, ਸਾਡੇ YouTube channel JRC live TV ਨੂੰ ਸਬਸਕ੍ਰਾਈਬ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।